ਡਿਊਟੀ ਦੌਰਾਨ ਫੋਨ ਦੇ ਉੱਤੇ ਚੈਟ ਕਰਨ ਦੇ ਉੱਤੇ ਪਾਬੰਦੀ ਰਹੇਗੀ। ਸਮਾਰਟਫੋਨ ਦੀ ਗੈਰ ਜ਼ਰੂਰੀ ਵਰਤੋਂ ਤੇ ਵੀ ਰੋਕ ਲਗਾ ਦਿੱਤੀ ਗਈ ਹੈ। ਇਹ amritsar police ਦੇ ਪ੍ਰਸ਼ਾਸਨ ਦੇ ਵੱਲੋਂ ਇੱਕ ਅਹਿਮ ਫੈਸਲਾ ਹੈ ਤੇ ਕਿਹਾ ਕਿ ਰੀਲ ਦੇਖਦੇ ਫੜੇ ਗਏ ਤਾਂ ਹੋਵੇਗੀ ਕਾਰਵਾਈ। ਸਾਰੇ ਪੁਲਿਸ ਕਰਮੀਆਂ ਦੇ ਲਈ ਇਹ ਆਦੇਸ਼ ਜਾਰੀ ਕੀਤੇ ਗਏ ਨੇ। amritsar police ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਕਮਿਸ਼ਨਰ ਦੇ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਨੇ। ਇਸ ਦਾ ਮਤਲਬ ਕੀ ਹੈ? ਆਮ ਤੌਰ ਤੇ ਅੱਜਕੱਲ੍ਹ ਆਪਾਂ ਹਰ ਕਿਸੇ ਦੇ mobile ਦੇ ਵਿੱਚ, ਆਪਾਂ ਕਿਸੇ ਦੇ ਹੱਥ ਦੇ ਵਿੱਚ mobile ਦੇਖੀਏ ਤਾਂ ਫਿਰ mobile ਦੇ ਉੱਤੇ ਕੋਈ ਫੇਸਬੁੱਕ, ਕੋਈ WhatsApp, ਕੋਈ ਹੋਰ ਇੰਸਟਾ, ਕੋਈ ਹੋਰ ਐਪ ਖੋਲ੍ਹ ਕੇ ਦੇਖ ਰਿਹਾ ਹੁੰਦਾ ਜਾਂ ਰੀਲ ਦੇਖ ਰਿਹਾ ਹੁੰਦਾ ਜਾਂ ਕੋਈ ਚੈਟ ਕਰ ਰਿਹਾ ਹੁੰਦਾ। ਤਾਂ ਜੇਕਰ ਇਸ ਦੇ ਉੱਤੇ ਇਸ ਤਰੀਕੇ ਨਾਲ ਅੰਮ੍ਰਿਤਸਰ ਦੇ ਵਿੱਚ ਕੋਈ ਪੁਲਿਸ ਦਾ ਮੁਲਾਜ਼ਮ ਅਧਿਕਾਰੀ ਐਵੇਂ ਚੈਟ ਕਰਦਾ ਨਜ਼ਰ ਆਇਆ ਜਾਂ ਫਿਰ ਰੀਲਸ ਦੇਖਦਾ ਹੋਇਆ ਨਜ਼ਰ ਆਇਆ ਤਾਂ ਫਿਰ ਉਸ ਦੇ ਉੱਤੇ ਐਕਸ਼ਨ ਹੋਏਗਾ, ਇਹ ਕਿਹਾ ਗਿਆ ਹੈ। ਤੇ amritsar police ਦੇ ਵੱਲੋਂ ਇਹ ਵੱਡਾ ਐਕਸ਼ਨ, ਇੱਕ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਵੱਡਾ ਆਦੇਸ਼ ਕਹਿ ਸਕਦੇ ਹੋ। ਹਾਲਾਂਕਿ ਇਹ ਵੀ ਸਵਾਲ ਜ਼ਰੂਰ ਹੈ ਕਿ ਆਖਿਰ ਇਸ ਆਦੇਸ਼ ਦੀ ਜ਼ਰੂਰਤ ਕਿਉਂ ਪਈ, ਕਿ ਵਾਕਈ ਪੁਲਿਸ ਦੇ ਅਧਿਕਾਰੀ ਜਾਂ ਮੁਲਾਜ਼ਮ ਜਿਹੜੇ ਹੈਗੇ ਨੇ ਉਹ ਸਮੇਂ ਦੇ ਉੱਤੇ ਜਦੋਂ ਉਹਨਾਂ ਦਾ ਡਿਊਟੀ ਟਾਈਮ ਹੁੰਦਾ ਉਸ ਸਮੇਂ ਵੀ mobile ਫੋਨ ਦਾ ਇਸਤੇਮਾਲ ਕਰਦੇ ਰਹਿੰਦੇ ਨੇ, ਕਿ mobile ਫੋਨ ਦੇ ਉੱਤੇ WhatsApp ਜਾਂ ਫਿਰ ਆਪਣੇ ਇੰਸਟਾ ਜਾਂ ਫੇਸਬੁੱਕ ਦੇ ਅਕਾਊਂਟ ਨੂੰ ਦੇਖਦੇ ਰਹਿੰਦੇ ਨੇ, ਰੀਲਸ ਦੇਖਦੇ ਰਹਿੰਦੇ ਨੇ ਜਾਂ ਰੀਲ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਬਹੁਤ ਸਾਰੀਆਂ ਵੀਡੀਓਜ਼ ਪਹਿਲਾਂ ਵੀ ਸਾਹਮਣੇ ਆਈਆਂ। ਤਾਂ ਸਵਾਲ ਤਾਂ ਜ਼ਰੂਰ ਹੈ ਕਿ ਆਖਿਰ ਇਸ ਤਰੀਕੇ ਦੀ ਜ਼ਰੂਰਤ ਕਿਉਂ ਪਈ ਇਸ ਆਦੇਸ਼ ਦੀ। ਦੂਜਾ ਪੁਆਇੰਟ ਇਹ ਵੀ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਜੋ ਆਦੇਸ਼ ਦਿੱਤੇ ਗਏ ਨੇ ਪੁਲਿਸ ਦੇ ਵੱਲੋਂ, ਕਿ ਇਹ ਸਿਰਫ ਅੰਮ੍ਰਿਤਸਰ ਤੱਕ ਸੀਮਿਤ ਰਹਿਣਗੇ ਜਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਇਸ ਤਰੀਕੇ ਦੇ ਆਦੇਸ਼ ਦਿੱਤੇ ਜਾ ਸਕਦੇ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਯੋਗਾ ਕਰਕੇ ਮੁਸ਼ਕਿਲ ਦੇ ਵਿੱਚ ਘਿਰੀ ਸੋਸ਼ਲ ਮੀਡੀਆ ਇਨਫਲੂਐਂਸਰ ਅਰਚਨਾ ਮਕਵਾਨਾ ਦੇ ਬਿਆਨ ਤੇ ਐਸਜੀਪੀਸੀ ਕਰੜਾ ਇਤਰਾਜ਼ ਜਤਾ ਰਿਹਾ। ਦਰਅਸਲ ਅਰਚਨਾ ਮਕਵਾਨਾ ਉਹਨਾਂ ਦੇ ਖਿਲਾਫ FIR ਦਰਜ ਹੋਣ ਤੋਂ ਬਾਅਦ ਫਿਰ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਇੱਕ ਬਿਆਨ ਦਿੰਦੇ ਨਜ਼ਰ ਆਏ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਾਨ ਤੋਂ ਮਾਰਨ ਦੀਆਂ ਤੇ ਬਲਾਤਕਾਰ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਉੱਤੇ ਐਸਜੀਪੀਸੀ ਨੇ ਇਤਰਾਜ਼ ਜਤਾਇਆ ਤੇ ਕਿਹਾ ਕਿ ਬੇਵਜ੍ਹਾ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਸ ਲੜਕੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਤੈਨੂੰ ਧਮਕੀ ਦੇ ਰਹੇ ਆ ਉਹਨਾਂ ਦੇ ਖਿਲਾਫ ਤੂੰ ਰਿਪੋਰਟ ਦਰਜ ਕਰਾ। ਇੱਕ ਸਿੱਖ ਜਿਹੜਾ ਵਾ ਉਹ ਕਦੇ ਵੀ ਇਸ ਗੱਲ ਦੇ ਲਈ ਕਿਤੇ ਵੀ ਕਿਸੇ ਔਰਤ ਨੂੰ ਨਾ ਇਹ ਧਮਕੀ ਦਿੰਦਾ। ਪਹਿਲਾਂ ਤਾਂ ਉਹਨੇ ਮਰਜ਼ਾਦਾ ਭੰਗਣ ਕੀਤੀ ਆ, ਬਾਅਦ ਸਿੱਖਾਂ ਨੂੰ ਬਦਨਾਮ ਕਰਨ ਲਈ ਇਹ ਟਰੋਲ ਕਰ ਰਹੀ ਆ।
ਗੁਰਚਰਨ ਗਰੇਵਾਲ ਨੇ ਇੱਥੋਂ ਤੱਕ ਕਿਹਾ ਕਿ ਉਹ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਨਹੀਂ, ਸਿਰਫ ਫੋਟੋ ਖਿਚਵਾਉਣ ਹੀ ਆਈ ਸੀ।
ਉਹ ਲੜਕੀ ਜਿਹੜੀ ਆ ਇੱਥੇ ਮੱਥਾ ਟੇਕਣ ਵਾਸਤੇ ਨਹੀਂ ਸੀ ਆਈ, ਉਹ ਜਿੰਨੇ ਕੁਝ ਮਿੰਟ ਜਿਹੜੀ ਆ ਇੱਥੇ ਆਈ ਆ ਤੇ ਉਹ ਆਪਣੀ ਫੋਟੋ ਕਰਵਾ ਕੇ ਇੱਥੋਂ ਚਲੀ ਗਈ ਆ ਤੇ ਉਹ ਜਿਹੜੀ ਫੋਟੋ ਪਾਉਂਦੀ ਆ।
ਉਧਰ ਅਰਚਨਾ ਮਕਵਾਨਾ ਨੂੰ ਮਿਲ ਰਹੀਆਂ ਧਮਕੀਆਂ ਤੋਂ ਬਾਅਦ ਗੁਜਰਾਤ ਦੀ ਬੜੌਦਾ ਪੁਲਿਸ ਨੇ ਉਹਨਾਂ ਨੂੰ ਸੁਰੱਖਿਆ ਦੇ ਦਿੱਤੀ ਹੈ। ਇਸ ਦੀ ਜਾਣਕਾਰੀ ਖੁਦ ਅਰਚਨਾ ਨੇ ਦਿੱਤੀ।
ਤੇ ਹੁਣ ਮਾਮਲਾ ਕਿਸ ਦਿਸ਼ਾ ਦੇ ਵਿੱਚ ਜਾਏਗਾ, ਇੱਕ ਵੱਡਾ ਸਵਾਲ ਜ਼ਰੂਰ ਹੈ, ਪਰ ਇਸ ਪੂਰੇ ਘਟਨਾਕ੍ਰਮ ਨੇ ਕਈ ਸਵਾਲ ਜ਼ਰੂਰ ਖੜੇ ਕੀਤੇ ਨੇ। ਉਧਰ ਰਾਜਸਥਾਨ ਦੇ ਜੋਧਪੁਰ ਦੇ ਵਿੱਚ ਜੁਡੀਸ਼ਰੀ ਦੇ ਪੇਪਰ ਦੇ ਦੌਰਾਨ ਵਿਵਾਦ ਖੜਾ ਹੋ ਗਿਆ। ਦਰਅਸਲ ਇੱਕ ਸਿੱਖ ਕੁੜੀ ਨੂੰ ਕਿਰਪਾਨ ਤੇ ਕੜਾ ਪਾਏ ਹੋਣ ਕਾਰਨ ਪ੍ਰੀਖਿਆ ਕੇਂਦਰ 'ਚ ਜਾਣ ਨਹੀਂ ਦਿੱਤਾ ਗਿਆ, ਜਿਸ ਕਾਰਨ ਪ੍ਰੀਖਿਆ ਕੇਂਦਰ ਦੇ ਬਾਹਰ ਲੜਕੀ ਨੇ ਹੰਗਾਮਾ ਕਰਦੇ ਹੋਏ ਪੇਪਰ ਦੇਣ ਦੀ ਗੁਹਾਰ ਵੀ ਲਗਾਈ, ਪਰ ਮੁਲਾਜ਼ਮਾਂ ਨੇ ਉਸ ਨੂੰ ਕਿਰਪਾਨ ਅਤੇ ਕੜਾ ਉਤਾਰ ਕੇ ਅੰਦਰ ਜਾਣ ਦੇ ਲਈ ਕਿਹਾ ਤੇ ਲੜਕੀ ਨੇ ਇਸ ਦਾ ਵਿਰੋਧ ਕੀਤਾ।
पहले तो मैं अंदर जा रही थी तो वो बोली कि मेरे पास मत लगो, तुम्हारी ये पहनी हुई है। तो काफ़ी दूर खड़ा कर दिया मुझे और फिर उसने मुझे नोटिस दिखाया, उसमें लिखा था, जैकेट लिखी थी, कोट लिखा था, मगर उसमें किरपान और कड़ा। मैंने बोला कि या तो लिखा है तो दिखा दो।
ਤੇ ਜਦੋਂ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਦੇ ਵਿੱਚ ਆਇਆ ਤਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਇਸ ਘਟਨਾ ਦੀ ਨਿਖੇਧੀ ਕੀਤੀ।
ਕਿਤੇ ਸਿੱਖਾਂ ਦੀ ਦਸਤਾਰ ਦੀ ਬੇਅਦਬੀ, ਕਦੇ ਕੇਸਾਂ ਦੀ ਬੇਅਦਬੀ, ਕਦੇ ਕਕਾਰਾਂ ਦੀ ਬੇਅਦਬੀ। ਪਰ ਬੜੀ ਮਾੜੀ ਗੱਲ ਹੈ ਕਿ ਕੱਲ ਜੋਧਪੁਰ ਰਾਜਸਥਾਨ ਦੇ ਵਿੱਚ ਸਿੱਖ ਬੱਚਿਆਂ ਨੂੰ ਆਪਣੇ ਕਕਾਰ ਉਤਾਰ ਕੇ ਉਸ ਪ੍ਰੀਖਿਆ ਵਿੱਚ ਬੈਠਣ ਵਾਸਤੇ ਕਿਹਾ ਗਿਆ।
ਕਾਬਲੇ ਗੌਰ ਹੈ ਕਿ ਅਰਮਨਜੋਤ ਨਾਮ ਦੀ ਇਹ ਕੁੜੀ ਜਲੰਧਰ ਦੀ ਰਹਿਣ ਵਾਲੀ ਹੈ ਤੇ ਰਾਜਸਥਾਨ ਦੇ ਜੋਧਪੁਰ ਦੇ ਵਿੱਚ ਜੁਡੀਸ਼ਰੀ ਦਾ ਪੇਪਰ ਦੇਣ ਗਈ ਸੀ।